ਪੰਜਾਬੀ ਸੰਗੀਤ ਦੇ ਸੁਪਰਸਟਾਰ Karan Aujla ਨੇ ਅਮਰੀਕੀ ਟੈਲੀਵਿਜ਼ਨ ਦੇ ਮਸ਼ਹੂਰ programme The Tonight Show Starring Jimmy Fallon ਦੇ ਆਪਣੀ ਪਹਿਲੀ ਪੇਸ਼ਕਾਰੀ ਨਾਲ ਇਤਿਹਾਸ ਰਚ ਦਿੱਤਾ ਹੈ। Karan Aujla ਦੀ ਪੇਸ਼ਕਾਰੀ ਨੇ ਨਾ ਸਿਰਫ ਉਹਨਾਂ ਦੇ ਫੈਨਸ ਬਲਕਿ ਪੰਜਾਬੀ ਭਾਈਚਾਰੇ ਦਾ ਸਿਰ ਮਾਣ ਦੇ ਨਾਲ ਉੱਚਾ ਕਰ ਦਿੱਤਾ। ਇਸ ਸਮੇਂ ਸੋਸ਼ਲ ਮੀਡੀਆ ਦੇ ਉੱਤੇ Karan Aujla ਪੂਰੀ ਤਰ੍ਹਾਂ ਛਾਏ ਹੋਏ ਨੇ। ਹਰ ਕੋਈ ਇਹੀ ਕਹਿੰਦਾ ਨਜ਼ਰ ਆ ਰਿਹਾ ਹੈ ਕਿ ਪੰਜਾਬੀ ਆ ਗਏ ਹੋਏ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. ਮਸ਼ਹੂਰ ਪੰਜਾਬੀ ਗਾਇਕ Karan Aujla ਅਮਰੀਕੀ ਟੈਲੀਵਿਜ਼ਨ ਦੇ ਮਸ਼ਹੂਰ programme The Tonight Show Starring Jimmy Fallon ਦੇ ਵਿੱਚ ਨਜ਼ਰ ਆਏ। ਦੱਸ ਦਈਏ ਕਿ ਇਸ ਤੋਂ ਪਹਿਲਾਂ ਗਾਇਕ Diljit Dosanjh ਵੀ ਇਸ ਸ਼ੋਅ ਤੇ ਆ ਕੇ ਆਪਣੀ ਪੰਜਾਬੀ ਦੀ ਗਾਇਕੀ ਨੂੰ ਅਮਰੀਕੀਆਂ ਦੇ ਘਰਾਂ ਤੱਕ ਲੈ ਕੇ ਜਾ ਚੁੱਕੇ ਨੇ। ਹੁਣ ਵਾਰੀ Karan Aujla ਦੀ ਸੀ। ਇਸ ਦੌਰਾਨ ਕਰਨ ਨੇ ਨਾ ਸਿਰਫ ਆਪਣੇ ਨਵੇਂ ਐਲਬਮ P Pop Culture ਦੇ ਗੀਤ ਪੇਸ਼ ਕੀਤੇ, ਸਗੋਂ ਸ਼ੋਅ ਦੇ ਮੇਜ਼ਬਾਨ Jimmy Fallon ਨੂੰ ਪੰਜਾਬੀ ਭੰਗੜੇ ਦੇ ਕੁਝ ਮੂਵਜ਼ ਵੀ ਸਿਖਾਏ, ਜਿਸ ਨੇ ਸੋਸ਼ਲ ਮੀਡੀਆ ਦੇ ਉੱਤੇ ਤਹਿਲਕਾ ਮਚਾ ਦਿੱਤਾ। The Tonight Show ਦੇ ਅਧਿਕਾਰਿਕ ਇੰਸਟਾਗ੍ਰਾਮ ਅਕਾਊਂਟ ਤੇ ਸਾਂਝੀ ਕੀਤੀ ਗਈ ਵੀਡੀਓ ਵਿੱਚ ਜਿੰਮੀ ਨੇ ਕਰਨ ਦਾ ਨਿੱਘਾ ਸਵਾਗਤ ਕੀਤਾ। ਦੋਵਾਂ ਦੀ ਗੱਲਬਾਤ ਦੇ ਦੌਰਾਨ ਕਰਨ ਨੇ ਜਿੰਮੀ ਨੂੰ Bhangra ਤੱਕ ਸਿਖਾਇਆ। ਇਸ ਵੀਡੀਓ ਨੂੰ ਸੋਸ਼ਲ ਮੀਡੀਆ ਤੇ ਲੱਖਾਂ ਲੋਕਾਂ ਨੇ ਕਈ ਵਾਰ ਦੇਖਿਆ ਤੇ ਸਾਂਝਾ ਕੀਤਾ। Karan Aujla ਨੇ ਸ਼ੋਅ ਤੇ ਆਪਣੇ ਨਵੇਂ ਐਲਬਮ P Pop Culture ਦੇ ਦੋ ਗੀਤ ਬॉयਫ੍ਰੈਂਡ ਅਤੇ ਗੱਭਰੂ ਪੇਸ਼ ਕੀਤੇ। ਕਰਨ ਦੀ ਪੇਸ਼ਕਾਰੀ ਦੇ ਦੌਰਾਨ ਪ੍ਰੋਡਿਊਸਰ ਤੇ ਸੰਗੀਤਕਾਰ Ikky ਵੀ ਉਹਨਾਂ ਦੇ ਨਾਲ ਸਟੇਜ ਉੱਤੇ ਸ਼ਾਮਿਲ ਸੀ। ਦਰਸ਼ਕਾਂ ਨੇ ਕਰਨ ਦੇ ਨਵੇਂ ਯੁੱਗ ਦੇ Punjabi pop ਸੰਗੀਤ ਨੂੰ ਕਾਫੀ ਸਰਾਹਿਆ। Karan Aujla ਦੀ ਇਸ ਪੇਸ਼ਕਾਰੀ ਨੂੰ ਪੰਜਾਬੀ ਸੰਗੀਤ ਦੇ ਵਿਸ਼ਵ ਪੱਧਰ ਤੇ ਵੱਧ ਰਹੇ ਪ੍ਰਭਾਵ ਦਾ ਇੱਕ ਹਿੱਸਾ ਮੰਨਿਆ ਜਾ ਰਿਹਾ ਹੈ। ਉਹ ਦੂਜਾ ਪੰਜਾਬੀ ਕਲਾਕਾਰ ਹੈ ਜਿਸ ਨੇ The Tonight Show ਤੇ ਪਰਫਾਰਮ ਕੀਤਾ ਹੈ। ਪਹਿਲਾ ਸੀ Diljit Dosanjh. ਕਰਨ ਦੀ ਇਸ ਪ੍ਰਾਪਤੀ ਨੇ ਪੰਜਾਬੀ ਸੱਭਿਆਚਾਰ ਨੂੰ ਅੰਤਰਰਾਸ਼ਟਰੀ ਪੱਧਰ ਤੇ ਚਮਕਾਇਆ ਅਤੇ ਪੰਜਾਬੀ ਭਾਈਚਾਰੇ ਨੂੰ ਮਾਣ ਮਹਿਸੂਸ ਕਰਵਾਇਆ। ਸੋਸ਼ਲ ਮੀਡੀਆ ਦੇ ਉੱਤੇ ਪ੍ਰਸ਼ੰਸਕਾਂ ਨੇ ਉਸ ਦੀ ਸਰਾਹਨਾ ਕਰਦੇ ਹੋਏ ਕਈ ਕਮੈਂਟਸ ਵੀ ਲਿਖੇ ਨੇ। The Tonight Show ਦੇ ਇੰਸਟਾਗ੍ਰਾਮ ਪੋਸਟ ਨੂੰ ਦੁਨੀਆ ਭਰ ਦੇ ਵਿੱਚ ਪ੍ਰਸ਼ੰਸਕਾਂ ਨੇ ਖੂਬ ਪਸੰਦ ਕੀਤਾ। ਇੱਕ ਪ੍ਰਸ਼ੰਸਕ ਨੇ ਤਾਂ Jimmy Fallon ਨੂੰ ਪੰਜਾਬੀ ਕੁੜਤੇ ਪਜਾਮੇ ਦੇ ਵਿੱਚ ਦੇਖਣ ਦੀ ਇੱਛਾ ਵੀ ਜ਼ਾਹਿਰ ਕਰ ਦਿੱਤੀ। Karan Aujla ਦੀ ਇਸ ਪੇਸ਼ਕਾਰੀ ਨੇ ਇੱਕ ਵਾਰ ਫਿਰ ਸਾਬਿਤ ਕਰ ਦਿੱਤਾ ਹੈ ਕਿ ਪੰਜਾਬੀ ਸੰਗੀਤ ਅਤੇ ਸੱਭਿਆਚਾਰ ਹੁਣ ਸਿਰਫ ਪੰਜਾਬ ਜਾਂ ਫਿਰ ਭਾਰਤ ਤੱਕ ਸੀਮਿਤ ਨਹੀਂ, ਸਗੋਂ ਵਿਸ਼ਵ ਪੱਧਰ ਤੇ ਆਪਣੀ ਪਛਾਣ ਬਣਾ ਚੁੱਕਾ ਹੈ। ਇਸ ਤੋਂ ਪਹਿਲਾਂ Diljit Dosanjh ਅਤੇ ਪ੍ਰਿਯੰਕਾ ਚੋਪੜਾ ਵਰਗੇ ਕਲਾਕਾਰ ਇਸ ਸ਼ੋਅ ਤੇ ਆਪਣੀ ਛਾਪ ਛੱਡ ਚੁੱਕੇ ਨੇ। ਕਰਨ ਦੀ ਇਸ ਪ੍ਰਾਪਤੀ ਨੇ ਪੰਜਾਬੀ ਸੰਗੀਤ ਨੂੰ ਨਵੀਆਂ ਉਚਾਈਆਂ ਤੇ ਪਹੁੰਚਾਇਆ ਅਤੇ ਸਾਬਿਤ ਕੀਤਾ ਕਿ ਪੰਜਾਬੀ ਸੱਭਿਆਚਾਰ ਦੀ ਧਮਕ ਹੁਣ ਪੂਰੀ ਦੁਨੀਆ ਦੇ ਵਿੱਚ ਸੁਣਾਈ ਦੇ ਰਹੀ ਹੈ। ਇਹ ਇਤਿਹਾਸਿਕ ਪਲ ਨਾ ਸਿਰਫ Karan Aujla ਦੀ ਮਿਹਨਤ ਅਤੇ ਨਿੱਜੀ ਸਫਲਤਾ ਨੂੰ ਦਰਸਾਉਂਦਾ ਹੈ, ਸਗੋਂ ਪੰਜਾਬੀ ਸੰਗੀਤ ਨੂੰ ਵਰਲਡ ਮਿਊਜ਼ਿਕ ਦੇ ਵਜੋਂ ਵੀ ਦਿਖਾਉਂਦਾ ਹੈ।